ਵਾਹਿਗੁਰੂ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਗੁਰੂ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਾਹਿਬ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਜੀ ਕੇ ਆਤਮਿਕ ਸਰੂਪ ਧੰਨ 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 ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਠ, ਦਰਸ਼ਨ, ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ। ਧੰਨ ਧੰਨ ਚਮਕੌਰ ਸਾਹਿਬ ਦੀ ਜੰਗ ਦੇ ਮਹਾਨ ਸ਼ਹੀਦੋ ਸਿੰਘੋ, ਧੰਨ ਧੰਨ ਬਾਬਾ ਦੀਪ ਸਿੰਘ ਜੀਓ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀਓ। ਸਮੂਹ ਸਿੰਘੋ ਸ਼ਹੀਦੋ, ਹਠੀਓ, ਜਪੀਓ, ਤਪੀਓ, ਸੰਤੋ, ਮਹਾਂਪੁਰਖੋ, ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇਸੀ ਦਵਾਖਾਨਾ ਨਗਰ ਕੰਦੋਲਾ ਵਿਖੇ ਦੂਰ ਦੁਰਾਡਿਆਂ ਤੋਂ ਚੱਲ ਕੇ ਸੰਗਤਾਂ ਆਪ ਜੀ ਦੇ ਪਾਵਨ ਦਰ ਘਰ ਤੇ ਪਹੁੰਚੀਆਂ ਨੇ। ਸਭਨਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾ।
ਦਰ ਘਰ ਤੇ ਪ੍ਰਵਾਨ ਹੋਵਣ, ਸਭਨਾਂ ਦੇ ਦੁੱਖ ਦਲਿੱਦਰ ਬਿਮਾਰੀਆਂ ਦੇ ਨਾਸ਼ ਕਰਕੇ ਤੰਦਰੁਸਤੀ ਦੀ ਦਾਤ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ। ਕਿਰਪਾ ਕਰੋ, ਅੱਜ ਦੇ ਦਿਹਾੜੇ ਦੇ ਕਾਰਜ ਆਰੰਭ ਕਰਨ ਵਾਸਤੇ ਸਰਬੱਤ ਸਾਧ ਸੰਗਤ ਵੱਲੋਂ ਅਰਦਾਸ ਬੇਨਤੀ ਹੈ, ਕਿਰਪਾ ਕਰਕੇ ਆਰੰਭਤਾ ਦੀ ਆਗਿਆ ਬਖਸ਼ੋ। ਪਾਤਸ਼ਾਹ ਜੀਓ, ਆਪਣੇ ਸਿੱਖਾਂ ਸੇਵਕਾਂ, ਜੋ ਵੀ ਸਰੀਰ ਆਪ ਜੀ ਦੇ ਦਰ ਘਰ ਤੇ ਆਏ, ਸਭ ਤੇ ਮਿਹਰਾਂ ਭਰੇ ਹੱਥ ਰੱਖਣੇ। ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਆਪਣੀ ਕਿਰਪਾ ਕਰਕੇ ਸਭ ਜੀਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੋ। ਪਾਵਨ ਹੁਕਮਨਾਮਾ ਸਹਿ ਬਖਸ਼ੋ, ਹੁਕਮਾਂ ਤੇ ਚੱਲਣ ਦੀ ਵਲ ਸਮਰੱਥਾ ਬਖਸ਼ੋ। ਹੋਈਆਂ ਭੁੱਲਾਂ ਦੀ ਖਿਮਾ ਦਿਓ ਜੀ। ਜੋ ਜੀ ਆਪ ਜੀ ਦੇ ਦਰ ਆਵੇ, ਸੋ ਰਾਜੀ ਹੋ ਕੇ ਜਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ, ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਜਨਮ ਜਨਮ ਕੇ ਦੂਖ ਨਿਵਾਰੈ, ਸੂ ਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਰਹਾਉ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਣੈ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਣੈ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਆਵਾਜ਼ ਖੋਲ ਬਣੀ। ਪਰਮ ਸਤਿਕਾਰਯੋਗ ਸਤਿਗੁਰੂ ਜੀਆਂ ਦੇ ਪਾਵਨ ਪਵਿੱਤਰ ਦਰਬਾਰ ਸਾਹਿਬ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਦੂਰ ਦੁਰਾਡਿਆਂ ਤੋਂ ਚੱਲ ਕਰਕੇ ਅੰਮ੍ਰਿਤ ਵੇਲੇ ਤੋਂ ਜਾਂ ਫਿਰ ਥੋੜ੍ਹੀ ਜਿਹੀ ਆਵਾਜ਼ ਘੱਟ ਕਰੋ, ਜਾਂ ਫਿਰ ਰਾਤ ਤੋਂ ਹੀ ਕਾਫੀ ਜ਼ਿਆਦਾ ਸੰਗਤ ਆਈ ਹੋਈ ਹੈ। ਆਪ ਸਾਰਿਆਂ ਦਾ ਧੰਨਵਾਦ। ਜੀਓ ਆਇਆਂ ਨੂੰ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਹੋਵੇ। ਸਾਨੂੰ ਸਾਰਿਆਂ ਨੂੰ ਆਉਣ ਵਾਲਾ ਸਮਾਂ ਵਾਹਿਗੁਰੂ ਜੀ ਕਿਰਪਾ ਦੇ ਵਿੱਚ ਬਖਸ਼ਿਸ਼ ਕਰਨ। ਸਭਨਾਂ ਦੇ ਦੁੱਖ ਦਲਿੱਦਰ ਬਿਮਾਰੀਆਂ ਦੇ ਨਾਸ਼ ਹੋਵਣ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਹਰ ਇੱਕ ਧਰਮ ਦਾ ਸਤਿਕਾਰ ਕਰਨਾ ਹੈ।
ਮਾੜਾ ਕਿਸੇ ਨੂੰ ਕਹਿਣਾ ਨਹੀਂ ਤੇ ਆਪਣਾ ਰਸਤਾ ਛੱਡਣਾ ਨਹੀਂ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਚੰਗੇ ਵੀ ਉਸ ਦੇ ਨੇ, ਸਾਰਿਆਂ ਦੇ ਵਿੱਚ ਇੱਕੋ ਹੀ ਵਰਤਦਾ ਹੈ। ਜੇ ਕਿਸੇ ਦੀ ਉਸਤਤ ਨਹੀਂ ਕਰ ਸਕਦੇ, ਨਿੰਦਿਆ ਨਾ ਕਰੋ। ਜੇ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ, ਮਾੜਾ ਨਾ ਕਹੋ। ਜੇ ਸਕਦੇ, ਉਹਨੂੰ ਜ਼ਹਿਰ ਨਾ ਪਿਲਾਓ। ਜੇ ਕਿਸੇ ਨੂੰ ਜ਼ਿੰਦਗੀ ਨਹੀਂ ਦੇ ਸਕਦੇ, ਉਹਨੂੰ ਮੌਤ ਨਾ ਦਿਓ। ਇਸ ਕਰਕੇ ਜਦੋਂ ਤੀਰਥ ਸਥਾਨਾਂ ਤੇ ਜਾਓ, ਕਰਨਾ ਚਾਹੁੰਦੇ ਹੋ, ਦੁਖੀਆਂ ਦੀ ਸੇਵਾ ਕਰੋ, ਰਸ ਪੀਓ, ਆਪਣਾ ਕ੍ਰੋਧ ਖਾਓ, ਖਾ ਜਾਓ। ਜਾਣੋ, ਇਹ ਆਪਾਂ ਨੂੰ ਵਾਰ-ਵਾਰ ਨਹੀਂ ਮਿਲੇਗਾ। ਜਿਹਦੀ ਬਾਬਤ ਸਾਨੂੰ ਕਿਹਾ ਗਿਆ ਕਿ ਉਸ ਪਰਮੇਸ਼ਰ ਨੂੰ, ਅੱਲਾਹ ਨੂੰ, ਗੋਡ ਨੂੰ, ਰਾਮ ਨੂੰ, ਰਹੀਮ ਨੂੰ ਤੂੰ ਮਿਲਣ ਵਾਸਤੇ ਆਇਆ ਹੈ, ਇਹ ਤੇਰੇ ਕੋਲ ਵਾਰੀ ਹੈ, ਜਿੰਨਾ ਹੋ ਸਕਦਾ ਆਪਣੀ ਜ਼ਿੰਦਗੀ ਵਿੱਚ ਚੰਗਾ ਕਰਮ ਕਮਾ ਲਾ। ਦੁਨੀਆ ਦੇ ਲੋਕ ਕਦੇ ਜਿਉਂਦੇ ਜੀ ਨੂੰ ਚੰਗਾ ਨਹੀਂ ਕਿਹਾ ਕਰਦੇ। ਜਦੋਂ ਬੰਦਾ ਮਰ ਜਾਂਦਾ ਹੈ, ਜਦੋਂ ਦੁਨੀਆ ਵਿੱਚੋਂ ਚਲਿਆ ਜਾਂਦਾ ਹੈ, ਤਾਂ ਦੁਨੀਆ ਦਾ ਇੱਕ ਸੁਭਾਅ ਹੈ, ਮਰੇ ਤੋਂ ਬਾਅਦ ਕਹਿਣਗੇ ਬੜਾ ਚੰਗਾ ਸੀ, ਕਹਿਣਗੇ ਇਹ ਇਨਸਾਨ ਬੜਾ ਚੰਗਾ ਸੀ। ਮਰਨ ਤੋਂ ਬਾਅਦ ਉਹਦੀਆਂ ਸਿਫਤਾਂ ਦੇ ਪੁਲ ਬੰਨੇ ਜਾਂਦੇ ਨੇ। ਪਰ ਜੇ दुनिया क्या खूब दस्तूर निभाती है, जिंदे को पैरों में, मुर्दे को कंधे पे उठाती है। ਜਦੋਂ ਬੰਦਾ ਜਿਉਂਦਾ ਹੁੰਦਾ ਹੈ, ਉਹਨੂੰ ਕਹਿੰਦੇ ਮਲ ਦਿਓ ਇਹਨੂੰ ਪੈਰਾਂ ਵਿੱਚ, ਇਹਨੂੰ ਖਤਮ ਕਰ ਦਿਓ। ਪਰ ਜਦੋਂ ਬੰਦਾ ਮਰ ਜਾਂਦਾ ਹੈ, ਉਹਨੂੰ ਫਿਰ ਮੋਢਿਆਂ ਤੇ ਚੱਕਦੇ ਨੇ ਇਹ ਲੋਕ। ਸ਼ਾਇਦ ਜਿਉਣ ਵਾਲਾ ਬੰਦਾ 5-7 ਸਾਲ ਹੋਰ ਕੱਢ ਦੇਵੇ, ਅਸੀਂ ਮਰਨ ਵਾਸਤੇ ਮਜਬੂਰ ਕਰ ਦਿੰਦੇ ਬੰਦੇ ਨੂੰ। ਇਸ ਕਰਕੇ ਬੇਨਤੀ ਹੈ ਬਈ ਕਿਸੇ ਨੂੰ ਮਾੜਾ ਕਹਿਣਾ ਨਹੀਂ। ਸਾਹਿਬ ਨੇ ਦੁਨੀਆ ਦੀਆਂ ਚਾਰ ਉਦਾਸੀਆਂ ਕੀਤੀਆਂ, ਉਹਨਾਂ ਚੰਗੇ ਵੀ ਮਿਲੇ ਤੇ ਉਹਨਾਂ ਨੂੰ ਲੋਕ ਮਾੜੇ ਵੀ ਮਿਲੇ।
ਬਾਬਾ ਨਾਨਕ ਸਾਹਿਬ ਦਾ ਕਿਤੇ ਝਗੜਾ ਨਹੀਂ ਹੋਇਆ, ਕਿਤੇ ਕਲੇਸ਼ ਨਹੀਂ ਹੋਇਆ। ਕਲੇਸ਼ ਨਾ ਹੋਣ ਦਾ ਕਾਰਨ ਕੀ ਸੀ? ਉਹਨਾਂ ਦਾ ਇੱਕ ਸਿਧਾਂਤ ਸੀ ਜਿਹੜੇ ਉਹ ਪਹਿਲਾਂ ਕਹਿ ਕੇ ਤੁਰਦੇ ਸੀ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਉਹ ਕਹਿੰਦੇ ਸੀ ਅਸੀਂ ਨਹੀਂ ਚੰਗੇ ਹੈਗੇ, ਬਾਕੀ ਸਾਰੀ ਦੁਨੀਆ ਚੰਗਿਆਂ ਦੀ ਹੈ। ਜਦੋਂ ਬੰਦਾ ਕਹਿ ਦਿੰਦਾ ਹੈ ਵੀ ਮੈਂ ਭਾਈ ਬਹੁਤ ਮਾੜਾ ਹੈ, ਬਾਕੀ ਸਭ ਚੰਗੇ ਨੇ, ਉੱਥੇ ਵਿਵਾਦ ਖਤਮ ਹੋ ਜਾਇਆ ਕਰਦੇ ਨੇ। ਸਾਡੀ ਲੜਾਈ ਕਿਹੜੀ ਗੱਲ ਪਿੱਛੇ ਹੈ ਵੀ ਮੈਂ ਠੀਕ ਹਾਂ, ਬਾਕੀ ਸਾਰੇ ਗਲਤ ਹਾਂ। ਇਸ ਕਰਕੇ ਕਿਸੇ ਨੂੰ ਮਾੜਾ ਕਹੀਦਾ ਨਹੀਂ, ਆਪਣਾ ਰਸਤਾ ਛੱਡੀਦਾ ਨਹੀਂ। ਵਾਹਿਗੁਰੂ, ਗੋਡ, ਅੱਲਾ, ਈਸ਼ਵਰ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਇਹ ਮੈਨੂੰ ਯਕੀਨ ਹੈ ਉਹ ਤੁਹਾਡੇ ਨਾਲ ਕਦੇ ਵੀ ਗਲਤ ਨਹੀਂ ਕਰੇਗਾ। ਇਸ ਕਰਕੇ ਸਾਰਿਆਂ ਦਾ ਧੰਨਵਾਦ। ਆਪਣੀ ਦਵਾਈ ਲੈਣ ਤੋਂ ਪਹਿਲਾਂ ਆਪਣਾ ਭਰੋਸਾ ਬਣਾਓ, ਦਵਾਈ ਛਕਣ ਤੋਂ ਪਹਿਲਾਂ 10 ਮਿੰਟ ਰੱਬ ਦਾ ਨਾਮ ਲਓ। ਜੇ ਹਿੰਦੂ ਵੀਰ ਆਂ ਤੇ ਰਾਮ ਰਾਮ ਜਪੋ, ਜੇ ਮੁਸਲਮਾਨ ਵੀਰ ਹੋ ਅੱਲਾ ਅੱਲਾ ਜਪੋ, ਜੇ ਈਸਾਈ ਹੋ ਈਸਾ ਮਤ ਅਨੁਸਾਰ ਚੱਲੋ, ਜੇ ਸਿੱਖ ਹੋ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋ। ਤੇ ਜਿਹਨੂੰ ਵੀ ਤੁਸੀਂ ਮੰਨਦੇ ਹੋ ਉਹ ਭਲਾਈ ਕਰਨਗੇ, ਉਹ ਤੁਹਾਡੇ ਤੇ ਕਿਰਪਾ ਕਰਨਗੇ। ਗੁਰੂ ਸਾਹਿਬ ਸੱਚੇ ਪਾਤਸ਼ਾਹ ਸਿੰਘ ਸ਼ਹੀਦ ਆਪਣੇ ਆਪ ਤੁਹਾਡੇ ਤੇ ਕਿਰਪਾ ਕਰਨਗੇ, ਕਿਉਂਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਆਪ ਜੀਆਂ ਦੇ ਨਾਲ ਦਾਅਵਾ ਜਾਂ ਵਾਅਦਾ ਨਹੀਂ ਕਰਦੇ। ਤੇ ਦੇਖਿਆ ਹੈ ਬੜੇ ਪਿਆਰ ਦੇ ਵਿੱਚ, ਬੜੇ ਸਤਿਕਾਰ ਦੇ ਵਿੱਚ ਇਹ ਸਾਡਾ ਵੀਰ ਆਇਆ ਹੋਇਆ ਹੈ, ਇਹ ਸਾਰੇ ਪ੍ਰੋਗਰਾਮ ਨੂੰ ਰਿਕਾਰਡ ਕਰ ਰਿਹਾ ਹੈ, ਅੱਜ ਲਾਈਵ ਕਰ ਰਿਹਾ ਹੈ। ਇਹ ਵੀ ਇੱਕ ਪਿਆਰ ਹੈ, ਇਹ ਵੀ ਇੱਕ ਪ੍ਰੇਮ ਹੈ। ਮੈਂ ਇਸ ਘਰ ਦਾ ਸੁਨੇਹਾ ਦੂਰ ਦੂਰ ਤੱਕ ਪਹੁੰਚਾ ਸਕਾਂ, ਇਹ ਵੀ ਉਹਦਾ ਇੱਕ ਪ੍ਰੇਮ ਹੈ। ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ। ਸੰਗਤ ਜਿਹੜਾ ਠੀਕ ਹੋ ਜਾਂਦਾ ਹੈ, ਆਪੇ ਹੀ ਅੱਗੇ ਬੋਲਦਾ ਹੈ, ਆਪੇ ਹੀ ਦੱਸਦਾ ਹੈ। ਜੋ ਮੌਤ ਤੋਂ ਮੌਤ, ਜਿਹੜਾ ਮੂੰਹ ਤੋਂ ਮੂੰਹ ਦਾ ਪ੍ਰਚਾਰ ਹੈ, ਇਹ ਸਭ ਤੋਂ ਵੱਡਾ ਗਿਣਿਆ ਜਾਂਦਾ ਹੈ। ਮੈਂ ਹਰ ਰੋਜ਼ 300-400 ਬੰਦੇ ਨੂੰ ਭੁਗਤਾ ਸਕਦਾ, ਪਰ ਇੱਥੇ 4000 ਬੰਦਾ ਆ ਜਾਏ, ਮੈਂ ਨਹੀਂ ਭੁਗਤਾ ਸਕਦਾ, ਮੈਂ ਮਿਲ ਨਹੀਂ ਸਕਦਾ। ਸਿਰਫ ਜਿੰਨੇ ਕੁ ਲੋਕਾਂ ਨੂੰ ਮੈਂ ਸ਼ਾਂਤੀ ਨਾਲ ਮਿਲ ਸਕਾਂ, ਜਿਹੜੇ ਮੈਨੂੰ ਸਮਝ ਸਕਣ, ਜਿਨ੍ਹਾਂ ਨੂੰ ਮੈਂ ਸਮਝ ਸਕਾਂ, ਮੈਂ ਉਨਿਆਂ ਕੁ ਵਿੱਚ ਵਿਚਰਨ ਦੀ ਕੋਸ਼ਿਸ਼ ਕਰਦਾ। ਤੇ ਗੁਰੂ ਸਾਹਿਬ ਕਿਰਪਾ ਕਰਕੇ ਆਪਣੀਆਂ ਸੇਵਾਵਾਂ ਆਪ ਲੈਣ।
ਜੋ ਪਰਹੇਜ਼ ਦੱਸੇ ਜਾਂਦੇ ਨੇ ਪੂਰੇ ਕਰੋ, ਦਿੱਤਾ ਜਾਂਦਾ ਕੋਰਸ ਆਪਣਾ ਟਾਈਮ ਅਨੁਸਾਰ ਪੂਰਾ ਕਰੋ। ਗੁਰੂ ਸਾਹਿਬ ਕਿਰਪਾ ਕਰਨ, ਸਾਡੀ ਸੰਸਥਾ ਆਪ ਜੀ ਨਾਲ ਦਾਅਵਾ ਵਾਅਦਾ ਨਹੀਂ ਕਰਦੀ। ਇਹ ਬੇਨਤੀਆਂ ਪ੍ਰਵਾਨ ਹੋਵਣ। ਆਓ ਹੁਣ ਆਪਾਂ ਪ੍ਰਸ਼ਾਦ ਲਈਏ। ਪ੍ਰਸ਼ਾਦ ਲੈਣ ਤੋਂ ਉਪਰੰਤ ਭੋਰਾ ਸਾਹਿਬ ਦੇ ਵਿੱਚ ਨਮਸਕਾਰ ਕਰਕੇ ਆਪਣੀ ਦਵਾਈ ਬੂਟੀ ਲਿਓ ਜੀ। ਗੁਰੂ ਸਾਹਿਬ ਸਾਡੇ ਸਾਰਿਆਂ ਤੇ ਕਿਰਪਾ ਕਰਨ। ਸਾਰਿਆਂ ਦਾ ਧੰਨਵਾਦ। ਆਓ, ਉਦੋਂ ਤੱਕ ਆਪਾਂ ਇੱਕ ਸ਼ਬਦ ਪੜ੍ਹਾਂਗੇ ਸਭਨਾਂ ਦੀ ਚੜ੍ਹਦੀ ਕਲਾ ਦੇ ਵਾਸਤੇ। ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ। ਥਿਰ ਘਰ ਵੈਸੋ ਸਤਿਗੁਰ ਤੁਮਾਰੇ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ। ਸਭ ਥਾਈ ਹੋਏ, ਸਭ ਥਾਈ ਹੋਏ। ਤੇਰਾ ਨਾਮ ਸਤ ਹੈ, ਸਤਿਨਾਮ ਸ੍ਰੀ ਵਾਹਿਗੁਰੂ। ਤੇਰਾ ਨਾਮ ਸਤ ਹੈ, ਸਤਿਨਾਮ ਸ੍ਰੀ ਵਾਹਿਗੁਰੂ। ਸਭ ਦਾ ਧੰਨਵਾਦ। ਹੁਣ ਆਪੋ ਆਪਣੀ ਦਵਾਈ ਬੂਟੀ ਲਓ। ਲੰਗਰ ਬਿਲਕੁਲ ਤਿਆਰ ਹੈ। ਕਿਸੇ ਨੇ ਵੀ ਪ੍ਰਸ਼ਾਦਾ ਛਕੇ ਤੋਂ ਬਗੈਰ ਨਹੀਂ ਜਾਣਾ। ਤੇ ਕਿਰਪਾ ਕਰਿਆ ਕਰੋ ਆਪਣੀ ਦਵਾਈ ਬੂਟੀ ਲੈ ਕੇ, ਜਾਂ ਜਿਨ੍ਹਾਂ ਦੇ ਨੰਬਰ ਲੇਟ ਨੇ ਉਹ ਪਹਿਲਾਂ ਆਪਣਾ ਪ੍ਰਸ਼ਾਦਾ ਛਕਣ ਦੀ ਜ਼ਰੂਰ ਖੇਚਲਾ ਕਰਿਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਾ ਰਹਿ।
ਰਹਿਓ ਸੰਤਾਂ ਤੋਲ। ਸੰਨਿਆਸੀ ਤਪਸੀ ਹੈ। ਕਿਆ ਕਹੋ।